ਜੀ, ਮੈਂ ਨਾ ਇੱਥੇ ਕੈਨੇਡਾ ਜਿਹੜੇ ਬੇਸਮੈਂਟ ਵਿੱਚ ਰਹਿੰਦਾ, ਜਿਹੜੇ ਘਰ ਵਿੱਚ ਰਹਿੰਦਾ, ਤਾਂ ਉਹਦੇ ਜਿਹੜੇ ਓਨਰ ਆ ਉਹ ਵੀ Punjabi ਆ ਤੇ ਬਹੁਤ ਨਾਈਸ ਬੰਦੇ ਆ ਜਿਹੜੇ ਸਾਡੇ ਅੰਕਲ ਨੇ। ਤਾਂ ਤੁਸੀਂ ਗੋਪੀ ਸ਼ੋਕਰ ਦੀਆਂ Video ਦੇਖੀਆਂ ਹੋਈਆਂ, ਤਾਂ ਅੱਜ ਕੱਲ੍ਹ ਉਹਦੀ ਮੈਰਿਜ ਦੀਆਂ ਕਾਫੀ Video ਚੱਲ ਰਹੀਆਂ ਗੋਪੀ ਸ਼ੋਕਰ ਦੀਆਂ। ਤਾਂ ਮੈਨੂੰ ਅੰਕਲ ਪਤਾ ਕੀ ਕਹਿੰਦੇ? ਕਹਿੰਦੇ ਯਾਰ ਸਾਡਾ ਮੁੰਡਾ ਜਿਹੜਾ ਗੋਪੀ ਸ਼ੋਕਰ, ਉਹਦੇ ਤਾਂ ਇੰਨੇ ਫੋਲੋਅਰ ਹੋ ਗਏ, ਸਾਡਾ ਮੁੰਡਾ ਤਾਂ ਹੈਗਾ ਵੀ 10ਵੀਂ ਫੇਲ ਹੀ ਆ, ਤੂੰ ਤਾਂ ਐਮਏ ਕਰੀ ਹੋਈ ਆ, ਤੂੰ ਵੀ Video ਪਾਉਂਦਾ, ਤੂੰ ਤਾਂ ਇੰਨਾ ਫੇਮਸ ਹੋਇਆ ਨਹੀਂ, ਤੇਰੇ ਤਾਂ ਇੰਨੇ ਫੋਲੋਅਰ ਬਣੇ ਨਹੀਂ। ਪਰ ਯਾਰ ਹੁਣ ਅੰਕਲ ਨੂੰ ਕੀ ਦੱਸੀਏ ਕਿ ਸੋਸ਼ਲ ਮੀਡੀਆ ਤੇ ਕਿਤੇ ਵੀ YouTube, Facebook ਤੇ ਆ ਕੇ ਕੋਈ ਵੀ ਇਦਾਂ ਚਵਲ ਮਾਰਨ ਲਈ ਕਿਹੜੀ PhD ਕਰਨ ਦੀ ਲੋੜ ਪੈਂਦੀ ਆ। ਬਾਕੀ ਆਪਾਂ ਮਾੜਾ ਨਹੀਂ ਕਹਿੰਦੇ ਗੋਪੀ ਸ਼ੋਕਰ ਨੂੰ, ਆਪਣਾ ਭਰਾ ਤੇ ਬਹੁਤ ਵਧੀਆ Video ਪਾਉਂਦਾ, ਲੋਕਾਂ ਦਾ ਜੀ ਲਵਾਈ ਰੱਖਦਾ। ਪਰ ਹਰ ਇੱਕ ਬੰਦੇ ਦਾ ਅਲੱਗ-ਅਲੱਗ ਕੰਟੈਂਟ ਹੁੰਦਾ। ਹੁਣ ਇੱਥੇ ਕੈਨੇਡਾ ਵਿੱਚ ਮੈਂ ਤਾਂ ਮੇਰਾ ਜਿਹੜਾ ਜ਼ਿਆਦਾ ਫੋਕਸ ਆ ਉਹ ਸਟੱਡੀ ਤੇ ਆ। ਤਾਂ ਮੇਰੀਆਂ ਤੁਸੀਂ ਜਿੰਨੀਆਂ Video ਦੇਖੀਆਂ ਹੋਣੀਆਂ, ਮੈਂ ਤਾਂ ਸਿਰਫ ਕੀ ਆ ਉਦੋਂ Video ਪਾਉਣਾ ਜਦੋਂ ਮੈਂ ਸਵੇਰ ਕੰਮ ਤੇ ਜਾਂਦਾ ਹੁੰਦਾ, ਜਦੋਂ ਮੈਂ ਬੱਸ ਦਾ ਵੇਟ ਕਰਦਾ ਹੁੰਦਾ ਤਾਂ ਹਨੇਰੇ 'ਚ ਖੜਾ ਉੱਥੇ ਇੱਕ ਅੱਧੀ Video ਬਣਾ ਲੈਂਦਾ। ਤੇ ਜਦੋਂ ਫਿਰ ਆਉਣ ਲੱਗਿਆ ਹੁੰਦਾ ਉਦੋਂ ਕਦੋਂ ਜਦੋਂ ਬੱਸ ਲੇਟ ਹੋ ਜੇ ਤਾਂ ਉਦੋਂ ਮੈਂ ਮਤਲਬ ਉੱਥੇ ਵੇਟਿੰਗ ਟਾਈਮ 'ਚ ਕੀ ਆ ਇੱਕ Video ਬਣਾ ਲੈਂਦਾ। ਤੁਸੀਂ ਮੇਰੀਆਂ ਸਾਰੀਆਂ Video ਦੇਖੀਆਂ ਹੋਣੀਆਂ, ਹਨੇਰੇ 'ਚ ਹੀ ਹੋਣੀਆਂ। ਤਾਂ ਮੈਂ ਤਾਂ ਮਤਲਬ ਪਾਰਟ ਟਾਈਮ ਸੋਸ਼ਲ ਮੀਡੀਆ ਤੇ ਇੱਕ ਅੱਧੀ Video ਪਾ ਦਿੰਦਾ, ਮੇਰਾ ਕੋਈ ਰੈਗੂਲਰ ਦਾ ਕੰਮ ਨਹੀਂ। ਪਰ ਦੂਜੇ ਪਾਸੇ ਜੇ ਆਪਾਂ ਗੋਪੀ ਸ਼ੋਕਰ ਦੀ ਗੱਲ ਕਰੀਏ ਤਾਂ ਉਹਦਾ ਤਾਂ ਮਤਲਬ ਕੰਮ ਹੀ ਇਹ ਆ, ਉਹਨਾਂ ਦੇ ਤਾਂ ਮਤਲਬ ਸਾਰੇ ਟੱਬਰ ਦਾ ਹੀ ਕੰਮ ਇਹ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਆ ਸਾਰਾ ਦਿਨ Video ਬਣਾਈ ਜਾਂਦੇ ਰਹਿੰਦੇ ਆ। ਤਾਂ ਇਦਾਂ ਹੀ ਆ, ਕੋਈ ਨਾ ਆਪਣੇ ਵੀ ਇੱਕ ਦਿਨ ਬਹੁਤ ਫੋਲੋਅਰ ਹੋਣਗੇ, ਬਹੁਤ ਮਤਲਬ YouTube, Facebook ਤੇ ਆਪਣੀ ਵੀ ਗੱਲ ਸੁਣਨ ਵਾਲੇ ਹੋਣਗੇ ਲੋਕ। ਪਰ ਹਰ ਇੱਕ ਨੂੰ ਮਤਲਬ ਅਲੱਗ-ਅਲੱਗ ਕੰਟੈਂਟ ਹੈ ਜਿਹੜਾ ਉਹ ਪਸੰਦ ਹੁੰਦਾ। ਸਾਡੇ ਜਿਹੜੇ ਮਤਲਬ ਸਾਡੀ ਆਡੀਅੰਸ ਹੈ ਜਿਹੜੀ ਉਹ ਥੋੜ੍ਹੀ ਜਿਹੀ ਘੱਟ ਹੈ, ਤੇ ਜਿਹੜੇ ਗੋਪੀ ਵਰਗਿਆਂ ਦੀ ਮਤਲਬ ਇਦਾਂ ਦੀ ਹਾਸਾ ਕਮੇਡੀ ਵਾਲੀ ਆਡੀਅੰਸ ਹੈ ਉਹ ਜ਼ਿਆਦਾ।